ਸੱਤਾ 'ਚ ਆਉਣ ਦੇ ਲਈ ਵਿਰੋਧੀ ਧਿਰ ਬਣਨਾ ਬੜਾ ਲਾਜ਼ਮੀ ਹੈ। ਤੁਸੀਂ ਚੀਫ ਮਿਨਿਸਟਰ ਦੇ ਨਾਲ ਭਿੜਦੇ ਨਜ਼ਰ ਆਉਂਦੇ ਹੋ, ਚੀਫ ਮਿਨਿਸਟਰ ਦੀ ਤੁਹਾਡੇ ਨਾਲ ਬੜੀ ਤਲਖੀ ਹੁੰਦੀ ਹੈ, ਪਰ ਕਲੈਕਟਿਵਲੀ ਤੁਹਾਨੂੰ ਲੱਗਦਾ ਹੈ ਕਿ ਇੰਟਾਇਰਲੀ ਪੰਜਾਬ ਦੀ ਕਾਂਗਰਸ ਨੇ ਚੰਗੀ ਆਪੋਜੀਸ਼ਨ ਦੀ ਭੂਮਿਕਾ ਨਿਭਾਈ ਹੈ ਪੰਜਾਬ ਦੇ ਅੰਦਰ ਜਾਂ ਨਿਭਾ ਰਹੀ ਹੈ?
ਨਹੀਂ, ਮੇਰਾ ਖਿਆਲ ਨਿਭਾ ਹੀ ਕਾਂਗਰਸ ਰਹੀ, ਹੋਰ ਤੇ ਹੈ ਹੀ ਕੋਈ ਨਹੀਂ ਜੀ। ਅਸੈਂਬਲੀ ਦੇ ਵਿੱਚ 95 ਉਹ ਨੇ, ਕੋਈ 15-16 ਅਸੀਂ ਆ ਜੀ, ਤੇ ਬਾਕੀ ਤੇ ਹੈ ਹੀ ਕੋਈ ਨਹੀਂ। ਅਕਾਲੀ ਦਲ ਦੇ ਤਿੰਨ ਮੈਂਬਰ ਨੇ, ਇੱਕ ਅਨਅਫੀਸ਼ੀਅਲੀ ਆਪ 'ਚ ਜਾ ਚੁੱਕੇ ਆ। ਤੁਸੀਂ ਕਿਰਦਾਰ ਵੇਖੋ ਲੋਕਾਂ ਦਾ, ਅਜੇ ਪਾਰਟੀ ਅਕਾਲੀ ਦਲ ਤੇ ਚੇਅਰਮੈਨ ਦੂਜੀ ਪਾਰਟੀ ਦਾ ਬਣਿਆ। ਇੱਕ ਹੈ ਨੇ ਉਹ ਆ ਜਿਹੜਾ ਤੀਜਾ ਨਵਾਂ ਫਰੰਟ ਬਣਿਆ ਕੋਈ ਪੰਜ ਚਾਰ ਬੰਦਿਆਂ ਵਾਲਾ, ਉਹਦੇ ਜਾ ਚੁੱਕੇ ਨੇ, ਇੱਕ ਬਾਹਰ ਨੇ। ਸਮਝੋ ਇੱਕ ਪਾਰਟੀ ਦੇ ਤਿੰਨ ਮੈਂਬਰਾਂ ਚੋਂ 3 ਸਾਲਾਂ ਬਾਅਦ ਤਿੰਨ ਜਮਾਤਾਂ 'ਚ ਨੇ। ਬੀਜੇਪੀ ਦੇ ਦੋ ਮੈਂਬਰ ਨੇ, ਉਹ ਆਲਮੋਸਟ ਨਾਨ ਐਗਜ਼ਿਸਟੈਂਟ ਨੇ, ਕੋਈ ਉਹਨਾਂ ਦੀ ਕੋਈ ਸੁਣੇ ਨਹੀਂ, ਕਦੀ ਉਹਨਾਂ ਨੇ ਕੋਈ ਵਿਰੋਧ ਨਹੀਂ ਕੀਤਾ, ਕਿਉਂਕਿ ਉਹਨਾਂ ਦੀ ਤੇ ਹਰ ਪਾਲਿਸੀ ਜਿਹੜੀ ਐਂਟੀ ਪੰਜਾਬ ਹੀ ਹੈ। ਉਹ they are isolated in the assembly also. So ਗੱਲ ਇਸ ਤਰ੍ਹਾਂ, ਆਈਦਰ ਅੱਜ ਵਾਲੇ ਨੇ ਜਾਂ ਆਉਣ ਵਾਲੇ ਅਸੀਂ ਆ ਜੀ। There is no other party which I see coming before you, ਕਿਉਂਕਿ ਬਾਕੀ ਤੇ ਭਾਜਪਾ ਤੇ ਜਿਹੜੀ ਸੈਂਟਰ 'ਚ ਬੈਠੀ ਹੈ, ਇਹ ਤੇ ਸ਼ੁਰੂ ਤੋਂ ਹੀ ਐਂਟੀ ਮਿਨੋਰਿਟੀ ਰਹੀ ਹੈ। ਐਤਕੀ ਵੀ ਤੁਸੀਂ ਵੇਖੋ, ਉਹਨਾਂ ਦੇ ਤੌਰ ਤਰੀਕੇ ਇਹ ਨੇ, they are not sincere to the cause of Punjab.
Punjab 'ਚ ਤੁਹਾਨੂੰ ਭਾਜਪਾ ਦੀ ਰਾਜਨੀਤੀ ਕਿਵੇਂ ਲੱਗਦੀ ਹੈ?
ਜ਼ੀਰੋ ਹੈ ਜੀ।